ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਆਈਪੀਐਸ ਐਸਐਸਪੀ ਫ੍ਰੀਕੋਰਡ ਜੀ ਰਹਿ ਨਮਾਈ ਰੇਟ ਮਾੜੇ ਅਨਸਰਾਂ ਦੇ ਖਰਾਬ ਅਸੀਂ ਲਗਾਤਾਰੀ ਕਾਰਵਾਈ ਕਰਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਇਹ ਸੇਟੀ ਡੈਰੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਨੂੰ ਲਾ ਕੇ ਨੂੰ ਚੱਲ ਰਿਹਾ ਉਸ ਤੇ ਸਾਡੇ ਇਨਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇੰਚਾਰਜ ਨੇ ਇਹਨਾਂ ਨੂੰ ਰੇਡ ਕੀਤੀ ਇੱਥੇ ਸਾਨੂੰ ਜੋ ਰੇਡ ਕੀਤੀ ਦਾ ਚਾਰ ਲੜਕੀਆਂ ਜਿਹੜੀਆਂ ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਦੋ ਦੇਸ਼ੀ ਲੜਕੀਆਂ ਉੱਥੋਂ ਉਸ ਟਾਈਮ ਵਿਕਟਮ ਮਿਲੀਆਂ ਇਸ ਦੇ ਵਿੱਚ ਜਿਹੜੇ ਇਸ ਸਫਾ ਸੈਂਟਰ ਨੂੰ ਚਲਾ ਰਹੇ ਸੀ ਇਹਦੇ ਵਿੱਚ ਉਹ ਵੀ ਦੋਨੋਂ ਜਿਹੜੇ ਓਨਰ ਸੀ ਉਹਨਾਂ ਨੂੰ ਹੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਜਿੰਦੇ ਵਿੱਚ ਰੋਬਿੰਗ ਜਿਹੜਾ ਸੀ ਇਹ हिसार ਹਰਿਆਣੇ ਦਾ ਸੀ ਤੇ ਇੱਕ ਸਮਰਪਨ ਸਿੰਘ ਪੁੱਤਰ ਇਹ ਫਰੀਕੋਟ ਦਾ ਸੀ ਇਹ ਜਿਹੜੇ ਇਸ ਸਫਾ ਸੈਂਟਰ ਨੂੰ ਰਨ ਕਰਦੇ ਸੀ ਤੇ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਜਿਹੜਾ 골ਡਨ ਸਪਾ ਸੈਂਟਰ ਬੰਦ ਕਰ ਦਿੱਤਾ ਗਿਆ। ਤੇ ਅਸੀਂ ਜਿਹੜੇ ਦੋਨਾਂ ਦੀ ਰੈਸਟ ਪਾ ਲਈਏ ਜਿਹੜੇ ਜਿਹੜੇ ਇਹਦੇ ਓਨਰ ਸੀ ਤੇ ਉਹਨਾਂ ਨੂੰ ਮੈਂ ਜੋ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਹਨਾਂ ਤੋਂ ਪੁੱਛ ਕੇ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਇਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਂਦਾ ਹੈ।